ਸੱਚਾਈ ਮੇਰੇ ਸਾਹਮਣੇ ਆ ਗਈ ਵੀ ਤੁਸੀਂ ਕਿੱਦਾਂ ਦੇ ਹੋ। ਮੈਂ ਬਥੇਰੀ ਵਾਰੀ ਸੁਣਦੀ ਰਹੀ ਆ ਵੀ ਚੱਲ ਕੋਈ ਗੱਲ ਨਹੀਂ, ਆਂਦੇ ਆ ਤੇ ਕੋਈ ਗੱਲ ਨਹੀਂ, ਪਰ ਅੱਜ ਤੇ ਤੁਸੀਂ ਧੀ ਪੁੱਤ 'ਚ ਫਰਕ ਸਮਝਣ ਲੱਗ ਪਏ।
ਕੀ ਧੀ ਧੀ ਦੀ ਰੱਟ ਲਾਈ ਆ? ਜਦੋਂ ਤੈਨੂੰ ਮੈਂ ਕਹਿਤਾ ਵਾ ਵੀ ਪੋਤਰਾ ਹੋਣਾ ਚਾਹੀਦਾ ਤੇ ਪੋਤਰਾ ਹੋਣਾ ਚਾਹੀਦਾ ਵਾ। ਪੁੱਤ ਹੀ ਅੱਗਾ ਵਧਾਉਂਦੇ, ਧੀਆਂ ਨਹੀਂ ਵਧਾਉਂਦੀਆਂ। ਤੇਰੇ ਦਿਮਾਗ 'ਚ ਇਹੋ ਗੱਲ ਬਹਿ ਗਈ ਵੀ ਧੀ ਹੋ ਜੂ ਤੇ ਕੁਛ ਨਹੀਂ ਹੋ ਚੱਲਿਆ।
ਮੰਮੀ, ਇਹ ਤੁਹਾਡੀ ਸੋਚ ਆ, ਧੀਆਂ ਕਿਸੇ ਨਾਲੋਂ ਘੱਟ ਨਹੀਂ ਆ। ਪੜ੍ਹ ਲਿਖ ਕੇ ਕਿਹੜੇ ਮਕਾਨ ਤੇ ਪਹੁੰਚੀਆਂ ਨਾ- ਪਰ ਜਿਹੜੇ ਤੁਹਾਡੇ ਵਰਗੇ ਚੰਦ ਲੋਕ ਆ ਨਾ, ਇਹ ਧੀਆਂ ਨੂੰ ਜੀਣ ਨਹੀਂ ਦਿੰਦੇ। ਜਦੋਂ ਧੀ ਹੁੰਦੀ ਆ, ਉਦੋਂ ਵੀ ਕਹਿ ਦਿੰਦੇ ਆ ਬਗਾਨੇ ਘਰ ਜਾਣਾ ਵਾ, ਇਹ ਤੇ ਬਗਾਨੀ ਮਾਨਤਾ। ਤੇ ਜੇ ਸਹੁਰਿਆਂ ਘਰ ਆ ਜਾਈਏ ਤੇ ਫੇਰ ਵੀ ਤੁਸੀਂ ਆਂਦੀਆਂ ਜੇ ਵੀ ਧੀਆਂ ਬਗਾਨੇ ਘਰੋਂ ਆਈਆਂ। ਫੇਰ ਦੱਸ-
ਨਹੀਂ, ਤੇਰਾ ਕੀ ਜਾਣਾ, ਬੋਝ ਤੇ ਮੇਰੇ ਪੁੱਤ ਤੇ ਪੈ ਜਾਣਾ ਵਾ ਜੇ ਧੀ ਹੋ ਗਈ ਤੇ ਉਹਨੂੰ।
ਅਮਨ, ਮੇਰਾ ਵੀਰ ਨਾ ਤੂੰ ਘਰ ਕੱਲਾ ਚੱਲ ਜਾ ਤੇ ਮੈਂ ਨਾ ਕੱਲ ਨੂੰ ਆਵਾਂਗੀ।
ਕਿਉਂ ਦੀਦੀ, ਕੋਈ ਗੱਲ ਹੋਈ ਹੈ? ਤੁਸੀਂ ਐਵੇਂ ਆਖਣ ਡਏ ਹੋ ਹੁਣ। ਦੀਦੀ, ਜੇ ਤੁਸੀਂ ਕਹਿੰਦੇ ਜੇ ਤੇ ਮੈਂ ਚੱਲ ਜਾਂਦਾ ਵਾਂ, ਪਰ ਮੈਨੂੰ ਇਦਾਂ ਲੱਗਣ ਡਿਆ ਵਾ ਵੀ ਜਿਵੇਂ ਮਾਸੀ ਜੀ ਨੇ ਤੁਹਾਨੂੰ ਕੁਛ ਕਿਹਾ ਵਾ ਵੀ।
ਨਹੀਂ ਅਮਨ, ਗੱਲ ਨਹੀਂ ਤੂੰ ਕਰਨੀ ਹੈਗੀ ਤੇ ਮੈਂ ਬੜੀ ਖੁਸ਼ ਹਾਂ, ਮੈਂ ਤੇ ਵੈਸੇ ਹੀ ਆ।
ਜਾ ਤੂੰ ਵੀ।
ਨਹੀਂ ਮੰਮੀ, ਮੈਂ ਨਹੀਂ ਜੀ ਜਾਣਾ ਹੈਗਾ, ਮੈਨੂੰ ਨਾ।
ਨੀ ਇੱਕ ਮਿੰਟ ਖਲੋ ਨੀ ਵੱਡੀਏ ਚਾਦਰੇ, ਤੂੰ ਗਈ ਕਿਉਂ ਨਹੀਂ ਆ?
ਮੰਮੀ, ਮੈਂ ਵੈਸੇ ਨਹੀਂ ਜਾਣਾ ਹੈਗਾ, ਮੇਰਾ ਦਿਲ ਨਹੀਂ ਕਰਨ ਡਿਆ ਹੈਗਾ।
ਮੰਮੀ, ਬਹਾਨਾ ਪਾਤਾ ਹੋਣਾ ਇਹਨੇ ਕੋਈ ਵੀ ਮੈਂ ਨਹੀਂ ਜਾਣਾ।
ਤੂੰ ਜ਼ਿਆਦਾ ਨਹੀਂ ਆਪਣੀਆਂ ਮਰਜ਼ੀਆਂ ਕਰਨ ਦਾ ਵੀ ਹੁਣ।
ਮੰਮੀ, ਮਰਜ਼ੀ ਵਾਲੀ ਕਿਹੜੀ ਗੱਲ ਆ? ਮੇਰਾ ਘਰ ਵਾ, ਮੈਂ ਰਹਿ ਨਹੀਂ ਸਕਦੀ ਹੈਗੀ ਇੱਥੇ?
ਨੀ ਤੇਰਾ ਘਰ ਵਾ ਤੇ ਤੂੰ ਪਿੱਛੋਂ ਲੈ ਕੇ ਆਈ ਐ? ਇੱਥੇ ਮੇਰੀ ਚੱਲਣੀ ਐ, ਮੇਰਾ ਘਰ ਆ।
ਮੇਰੇ ਤੁਹਾਡੇ ਕੋਲ ਨਹੀਂ ਸੂਤਰ ਆਉਣਾ, ਇਹਨੂੰ ਤੇ ਮੈਂ ਸੂਤਰ ਕਰਦੀ ਹਾਂ। ਚੱਲ ਭਾਬੀ, ਨਿਕਲ ਜਾ ਸਾਡੇ ਘਰੋਂ।
ਔਖੀ ਰਹੀ ਐ ਨਾ, ਕੱਢ ਕੱਢ ਇਹਨੂੰ ਬਾਹਰ।
ਉਦੋਂ ਹੀ ਕਰੀ ਜੋ ਕਰਨਾ।
ਮੀਂਹ ਕਿੰਨਾ ਪੈਣ ਡਿਆ ਵਾ। ਤਰਲਾ ਮਾਰਨੀ ਆ, ਕੀ ਪਤਾ ਮੰਮੀ ਹੁਣੀ ਮੰਨ ਹੀ ਜਾਣ। ਕਿਹਾ ਸੀ ਕਿ ਮੈਂ ਆਪਣੀ ਪੇਕੀ ਨਹੀਂ ਜਾਣਾ ਹੈਗਾ।